ਅੱਛਾ ਜੀ, ਇਹ ਅਕਬਰ ਵੇਲੇ ਦੀ ਗੱਲ ਹੈ ਜੀ। ਇੱਕ ਅਕਬਰ ਬਾਦਸ਼ਾਹ ਸੀ ਤੇ ਉਹਦਾ ਵਜ਼ੀਰ ਤੀ ਬੀਰਬਲ, ਤਿੰਨ ਚਾਰ ਹੋਰ ਤੇ। ਉਹ ਇਹ ਹਿੰਦੂ ਵਜ਼ੀਰ ਇਕੱਲੇ ਹੀ ਇਹੀ ਸੀਗਾ ਬੀਰਬਲ, ਸਾਹਮਣੇ ਹਿੰਦੂ ਵਜ਼ੀਰ ਤੀ ਇਹ। ਉਹ ਬਾਕੀ ਸਾਰਿਆਂ ਨੂੰ ਇਕੱਠੇ ਕਰਕੇ ਪੁੱਛਣ ਲੱਗ ਗਿਆ ਰਾਜਾ ਵੀ ਤੁਸੀਂ ਐਂ ਕਰੋ, ਆਪਣੇ ਰਾਜ 'ਚ ਸੂਚੀ ਬਣਾ ਕੇ ਲਿਆਓ ਵੀ ਕਿੰਨੇ ਅੰਨ੍ਹੇ ਨੇ। ਉਹ ਕਹਿੰਦੇ ਵੀ ਐਂ ਕਿੰਨੇ ਕੁ ਹੋਣਗੇ, ਕੀ ਪਤਾ ਹੁਣ ਕਿੱਡਾ ਰਾਜ ਹੈ, ਖਬਰੇ ਕਿ ਕਿੰਨੇ ਕੁ ਹੋਣਗੇ, ਵੀ ਕੋਈ ਸਮਝ ਨਾ ਆਈ। ਵਜ਼ੀਰ ਨੂੰ ਕਹਿੰਦਾ ਵੀ ਉਹਨੂੰ ਬੀਰਬਲ ਨੂੰ, ਉਹਨੂੰ ਪੁੱਛਿਆ ਵੀ ਤੂੰ ਦੱਸ ਕੁਛ। ਉਹ ਕਹਿੰਦਾ ਤੂੰ ਐਂ ਦੱਸੋ ਮੈਨੂੰ, ਤੁਸੀਂ ਊਈਂ ਅੰਨ੍ਹੇ ਦੇ ਲਿਖਣੇ ਨੇ ਕਿ ਜਾਂ ਅਕਲ ਦੇ ਅੰਨ੍ਹੇ ਪੁੱਛਣੇ ਨੇ? ਕਹਿੰਦਾ ਕੋਈ ਅੰਨ੍ਹੇ ਹੁਣ ਤੁਸੀਂ ਅੰਨ੍ਹੇ, ਕਹਿੰਦਾ ਅਕਲ ਦੇ ਅੰਨ੍ਹੇ ਪੁੱਛਣੇ, ਤੈਨੂੰ ਤੜਕੇ ਦੱਸ ਦੂੰ ਮੈਂ, ਜਵਾਬ ਦੇ ਦੂੰ। ਕਹਿੰਦਾ ਚੰਗਾ। ਤੜਕੇ ਉਹਨੇ ਕੀ ਕਰਿਆ, ਕਹਿੰਦਾ ਲੈ ਅੱਜ ਕੋਲੇ ਰੱਖ ਲਈ, ਇੱਕ ਬੰਦਾ ਬਿਠਾ ਲਿਆ ਕੋਲੇ ਸਰਕਾਰੀ ਨੇ, ਵਜ਼ੀਰ ਨੇ, ਬੀਰਬਲ ਨੇ ਕਲਮ ਦਬਾਤ ਆਪਦੀ ਲੈ ਕੇ ਰੱਖ ਲਈ ਵੀ ਜਦੋਂ ਮੈਂ ਤੈਨੂੰ ਕੁਛ ਲਿਖਿਆ ਕਰੂ ਉਹ ਲਿਖ ਲਿਆ ਕਰ। ਕਹਿੰਦਾ ਚੰਗਾ। ਤੜਕੇ ਉੱਠਿਆ ਲੈ ਕੇ ਭਾਈ ਉਹ ਤਾਂ ਉੱਥੇ ਬਾਹਰ ਦਰਵਾਜ਼ੇ ਉਹ ਲੱਗ ਗਿਆ ਕਰਨ, ਬਾਣ ਵੱਟਣ ਲੱਗ ਗਿਆ। ਬਾਣ ਵੱਟਣ ਲੱਗ ਗਿਆ ਤਾਂ ਰਾਜਾ ਬਾਹਰ ਨਿਕਲਿਆ ਵੀ ਵਜ਼ੀਰ ਕੀ ਕਰਦਾ, ਵੀ ਪੁੱਛ ਕੇ ਜੋ ਦੇਖਿਆ ਉਹਨੇ, ਕਹਿੰਦਾ ਬੀਰਬਲ ਇਹ ਕੀ ਕਰਦਾ ਹੈ? ਰਾਜਾ ਕਹਿੰਦਾ ਲਿਖ ਇਹਨੂੰ ਅੰਨ੍ਹਾ, ਅਕਲ ਦਾ ਅੰਨ੍ਹਾ ਇਹ। ਉਹ ਲਿਖਣ ਵਾਲਾ ਜਾ ਕੇ ਵੀ ਰਾਜੇ ਨੂੰ ਜਦ ਅੰਨ੍ਹਾ ਲਿਖਤਾ ਭੈਣ ਅਕਬਰ ਨੂੰ, ਫਿਰ ਆਪਾਂ ਨੂੰ ਕਹਿੰਦਾ ਤੂੰ ਲਿਖ, ਜਦ ਮੈਂ ਕਹਤਾ ਵੀ ਲਿਖ ਇਹਨੂੰ ਅੰਨ੍ਹਾ ਇਹ, ਕਹੇ ਵੀ ਜਾ ਸਾਡਾ ਰਾਜਾ ਅੰਨ੍ਹਾ, ਐਂ ਲਿਖ ਦੇ। ਲਿਖਤਾ, ਲਿਖਿਆ ਫੇਰ ਵੀ ਜਿਹੜਾ ਬਾਜ਼ਾਰ ਹੁਣ ਐਡਾ, ਜਿਹੜਾ ਕੋਈ ਆਵੇ, ਜਿਹੜਾ ਤਾਂ ਕੋਈ ਸਿਆਣਾ ਬੰਦਾ ਸੀ, ਉਹ ਤਾਂ ਇੱਕ ਕਹਿਆ ਕਰੇ ਵੀ ਤੁਸੀਂ ਵਜ਼ੀਰ ਸਾਹਿਬ ਇਹ ਕੀ ਕਰਦੇ ਹੋ, ਤੁਸੀਂ ਐਡੇ ਵਜ਼ੀਰ ਰਾਜੇ ਦੇ ਵੀ ਤੁਸੀਂ ਇਹ ਕੀ ਕਰੀ ਜਾਂਦੇ ਹੋ, ਵੀ ਤੁਸੀਂ ਬਾਣ ਵੱਟਣ ਦੇ ਤਾਂ ਲਾਇਕ ਨਹੀਂ ਤੁਸੀਂ। ਇਹਨੂੰ ਕਹਿਆ ਕਰੇ ਲਿਖ ਇਹਨੂੰ ਸੰਜਾਖਾ। ਤੇ ਫੇਰ ਕੋਈ ਆਪਣੇ ਵਰਗਾ ਆਇਆ ਕਰੇ, ਇਹ ਵਜ਼ੀਰ ਸਾਹਿਬ ਕੀ ਕਰੀ ਜਾਂਦੇ ਹੋ? ਆ ਲਿਖ ਅਕਲ ਦਾ ਅੰਨ੍ਹਾ। ਉਹ ਤਾਂ ਸੰਜਾਖੀ ਥੋੜੇ ਸਿਆਣੇ ਬੰਦੇ ਨਿਕਲੇ, ਉਹ ਤਾਂ ਸਾਰੇ ਅੰਨ੍ਹੇ ਹੋ ਗਏ। ਸੂਚੀ ਬਣਾ ਲਈ, ਬਣਾ ਕੇ ਚੱਲ ਜੀ ਰਾਜੇ ਨੂੰ ਕਹਾਂ ਵੀ ਕੱਲ੍ਹ ਨੂੰ ਤੈਨੂੰ ਉੱਥੇ ਦੇਊਂ ਜਵਾਬ ਕਚਹਿਰੀ 'ਚ, ਵੀ ਉੱਥੇ ਦੱਸਾਂਗੇ ਵੀ ਕਿੰਨੇ ਕੁ ਅੰਨ੍ਹੇ ਨੇ, ਕਿੰਨੇ ਕੁ ਸੰਜਾਖੇ। ਲਿਸਟ ਬਣਾ ਲਈ।
ਲਿਸਟ ਬਣਾ ਕੇ ਉਹਨੂੰ ਫੜਾਤੀ ਰਾਜੇ ਨੂੰ, ਕਹਿੰਦਾ ਦੇਖ ਪੜ੍ਹ ਕੇ ਸੁਣਾ ਵੀ ਰਾਜੇ ਨੂੰ। ਕਹਿੰਦਾ ਇੰਨੇ ਤਾਂ ਅਕਲ ਦੇ ਅੰਨ੍ਹੇ ਨੇ, ਆਹ ਪੰਜ ਚਾਰ ਹੀ ਨੇ ਜਿਹਨੂੰ ਦੀਂਹਦਾ, ਬਾਕੀ ਤਾਂ ਅੰਨ੍ਹੇ ਹੀ ਨੇ ਅਕਲ ਦੇ। ਕਹਿੰਦਾ ਪਹਿਲਾਂ ਤਾਂ ਤੂੰ ਹੀ ਹੈ। ਕਹਿੰਦਾ ਮੈਂ ਕਿਵੇਂ ਆ? ਕਹਿੰਦਾ ਦੇਖ ਲੈ ਤੂੰ ਲਿਖਿਆ ਪਿਆ ਤੂੰ ਅੰਨ੍ਹਾ ਅਕਲ ਦਾ। ਕਹਿੰਦਾ ਜਦ ਮੈਂ ਬਾਣ ਵੱਟਦਾ ਤੇਰੇ ਸਾਹਮਣੇ ਵੀ ਤੂੰ ਮੈਨੂੰ ਪੁੱਛਦਾ ਕਿ ਕੀ ਕਰਦਾ, ਤੈਨੂੰ ਹੁਣ ਮੈਂ ਬਾਣ ਵੱਟਦਾ ਦੀਂਹਦਾ, ਤੂੰ ਐਂ ਕਹੇ ਵੀ ਜਦ ਤਾਂ ਤੂੰ ਐਂ ਕਹਿੰਦਾ ਵੀ ਤੂੰ ਬਾਣ ਕਿਉਂ ਵੱਟਣ ਲੱਗ ਗਿਆ, ਤਾਂ ਵਜ਼ੀਰ ਹੈ ਤੂੰ, ਇਹਦੇ ਕੰਮ ਦੇ ਲਾਇਕ ਹੀ ਨਹੀਂ। ਫੇਰ ਤਾਂ ਤੂੰ, ਮੈਂ ਤੈਨੂੰ ਸਮਝਦਾਰ ਸਮਝਾਂ ਵੀ ਅਕਲ ਹੈਗੀ, ਤੈਂ ਮੈਨੂੰ ਸਿੱਧੇ ਆਖਿਆ ਕਿ ਕੀ ਕਰਦਾ ਤੂੰ, ਅਕਲ ਦਾ ਅੰਨ੍ਹਾ। ਸਾਰਿਆਂ ਨੇ ਕਹਿੰਦਾ ਤਾਂ ਪੰਜ ਸੱਤ ਨੇ ਫਿਰ ਇਹ ਤਾਂ ਕਹਿੰਦਾ ਬਸ ਇਹ ਬਾਕੀ ਤਾਂ ਅਕਲ ਦੇ ਅੰਨ੍ਹੇ ਨੇ ਸਾਰੇ, ਇਹ ਜਿਹੇ ਨੇ। ਉਹਨੂੰ ਜਵਾਬ ਦੇਤਾ ਕਿ ਹੈ ਪੂਰਾ ਅਕਬਰ ਦੇ ਜਵਾਬ ਨਹੀਂ ਹਰੇਕ ਬੰਦਾ ਦੇ ਸਕਦਾ ਸੀ, ਦੂਜੇ ਵਜ਼ੀਰ ਵਜ਼ੂਰ। ਇਹ ਪੂਰਾ ਐਨ ਮੰਨਿਆ ਪਰਮੰਨਿਆ ਸੀ, ਬੀਰਬਲ ਹੀ ਦਿੰਦਾ ਸੀ ਅਸਲ। ਇਹਨਾਂ ਦਾ ਆਪ 'ਚ ਹੀ ਜਵਾਬ ਸਵਾਲ ਪੂਰੇ ਹੁੰਦੇ ਤੇ ਇਹਨਾਂ ਚੋਂ। ਫਿਰ ਕੋਈ ਮਾੜੀ ਮੋਟੀ ਇਹਨਾਂ ਦੀ ਆਪ 'ਚ ਕੋਈ ਕਹਿ ਤਾ ਹੋਊ ਰਾਜੇ ਨੇ ਕੁਛ, ਵਜ਼ੀਰ ਤਾਂ ਭਾਈ ਗੁੱਸੇ ਹੋ ਕੇ ਕਿਤੇ ਪਰਾਂ ਉਰਾਂ ਭੱਗ ਗਿਆ, ਕਿਸੇ ਹੋਰ ਕਿਸੇ ਸਕੂਲ 'ਚ ਰਹਿਣ ਲੱਗ ਗਿਆ ਉੱਥੇ ਲਵੀ ਸੈਰ ਸੂਰ 'ਚ ਹੀ। ਉਹ ਭਾਈ ਉਹ ਕਹਿੰਦੇ ਵੀ ਉਹਦੇ ਬਿਨਾਂ ਤਾਂ ਸਰਨਾ ਨਹੀਂ, ਉਹ ਤਾਂ ਆਪਣੇ ਰਾਜ ਦਾ ਚੌਥਾ ਪਾਵਾ ਹੈ, ਵੀ ਹੋਰ ਇਹਨਾਂ ਬਿਨਾਂ ਸਰਜੂ, ਉਹਦੇ ਬਿਨਾਂ ਨਹੀਂ ਸਰਨਾ। ਉਹ ਬਹੁਤ ਉਹ ਸਮਝਦਾਰ ਬੰਦਾ ਸੀ ਜ਼ਿਆਦੇ। ਥਿਆਇਆ ਨਾ ਭਾਈ, ਭਾਲਿਆ ਬਥੇਰਾ ਨਾ ਥਿਆ ਵੀ ਕਹਿੰਦੇ ਹੁਣ ਕਿਵੇਂ ਭਾਲੀਏ ਫਿਰ। ਉਹ ਕਹਿੰਦੇ ਵੀ ਐਂ ਕਰੋ, ਰਾਜਾ ਕਹਿੰਦਾ ਐਂ ਨਹੀਂ ਸਮਝਦਾ, ਕਿਸੇ ਸਕੀਮ ਨਾਲ ਥਿਆਊ। ਕਹਿੰਦਾ ਸਾਰਿਆਂ ਬਾਜ਼ਾਰ 'ਚ ਇੱਕ ਇੱਕ ਬੱਕਰਾ ਦੇ ਦਿਓ, ਇੱਕ ਇੱਕ ਘਰੇ ਬੱਕਰਾ ਦੇ ਕੇ ਉਹਨਾਂ ਨੂੰ ਮਿਣਕੀ ਮਹੀਨੇ ਦੇ ਦਾਣੇ ਦੇ ਦਿਓ, ਵੀ ਨਾਲੇ ਤਾਂ ਇਹ ਦਾਣੇ ਚਾਰਨੇ ਨੇ, ਉਹਨੂੰ ਖੁਰਾਕ ਦੇਣੀ ਹੈ, ਨਾਲੇ ਜਿੰਨਾ ਵਜਨ ਹੋਣਾ ਹੈ, ਇੰਨਾ ਹੀ ਵਜਨ ਹੋਣਾ ਚਾਹੀਦਾ, ਨਾ ਵਧੇ ਨਾ ਘਟੇ। ਵੀ ਤੋਲ ਕੇ ਦੇ ਤੇ ਉਹਨਾਂ ਨੂੰ ਵੀ ਤੋਲ ਕੇ ਹੀ ਲਵਾਂਗੇ ਦਾਣੇ ਆ ਦੇ ਤੇ ਉਹਨੂੰ, ਛੋਲੇ ਵੀ ਆ ਚਾਰ ਦਿਆ ਕਰੋ, ਖੁਰਾਕ ਵੀ ਚਾਰੋ, ਭੁੱਖੇ ਵੀ ਨਹੀਂ ਮਾਰਨੇ, ਵਜਨ ਵੀ ਇੰਨਾ ਰੱਖਣਾ। ਠੀਕ ਹੈ ਜੀ। ਹੁਣ ਵਜਨ ਤੇ ਜਦੋਂ ਦਾਣੇ ਚਾਰਨਗੇ ਵਜਨ ਉਹ ਵਧੂਗਾ ਹੀ ਵਧੂ। ਉਹ ਜਿਹਦੇ ਘਰੇ ਤੇ ਉਹ ਕਹਿੰਦੇ ਵੀ ਆਪਾਂ ਹੁਣ ਕਿਵੇਂ ਕਰੀਏ, ਤਾਂ ਵਜਨ ਤਾਂ ਹੁਣ ਵਧੂਗੀ ਜਦੋਂ ਖੁਰਾਕ ਹੋਊ ਮਹੀਨੇ 'ਚ ਵਧੂ ਵੀ ਇਹ। ਉਹਨਾਂ ਦੇ ਘਰੇ ਸੁੱਪਿਆ ਤੇ ਉਹ ਬੀਰਬਲ ਕਹਿੰਦਾ ਤੁਸੀਂ ਚਿੰਤਾ ਨਾ ਕਰੋ, ਇਹਦਾ ਵਜਨ ਇੰਨੇ ਰਹੂ। ਕਹਿੰਦੇ ਜੀ ਐਂ ਕਿਵੇਂ ਰਹੂ? ਕਹਿੰਦਾ ਮੈਂ ਤੁਹਾਨੂੰ ਦੱਸੂ ਆਪੇ, ਤੁਸੀਂ ਚਿੰਤਾ। ਕਹਿੰਦੇ ਚੰਗਾ, ਰੱਖ ਲੈ। ਮਹੀਨਾ ਦੀ ਉਹਨਾਂ ਨੂੰ ਦੇਤੀ ਮੋਹਲਤ ਵੀ ਮਹੀਨੇ ਨੂੰ ਤੁਹਾਤੋਂ ਲਵਾਂਗੇ। ਕਹਿੰਦਾ ਫਿਰ ਦੂਏ ਦਿਨ ਕਿਹਾ ਵੀ ਫਿਰ ਦੱਸ ਹੁਣ ਕਿਵੇਂ, ਨਹੀਂ ਤਾਂ ਇਹ ਫਿਰ ਹੁਣ ਵਧੂ ਗਈ, ਦਾਣੇ ਖਾਊ ਜਦੋਂ ਸਾਰੇ ਦਾਣੇ ਚਾਰਨੇ ਨੇ। ਕਹਿੰਦਾ ਮੈਂ ਦੱਸੂ। ਕਹਿੰਦਾ ਐਂ ਕਰੋ, ਜਾਲ ਬਣਾਓ ਇੱਕ। ਜਾਲ ਬਣਾ ਕੇ ਉਹਨਾਂ ਨੇ ਜੰਗਲ 'ਚ ਲਾਤਾ ਜਾ ਕੇ। ਉੱਥੋਂ ਉਹਨਾਂ ਨੇ ਬਘਿਆੜ ਦਾ ਬੱਚਾ ਫੜ ਲਿਆ ਤਕੜਾ, ਜਾਲ ਲਾ ਕੇ ਲਿਆ ਕੇ ਘਰੇ ਲਿਆਂਦਾ। ਕਹਿੰਦਾ ਲੈ ਜਿੰਨੇ ਮਰਜ਼ੀ ਇਹਨੂੰ ਦਾਣੇ ਪਾਇਆ ਕਰੋ, ਜਿੰਨੇ ਦਿੱਤੇ ਨੇ ਚਾਰੋ, ਖੁਰਾਕ ਵੱਧ ਕੇ ਦਿਖਾਵੇ। ਉਹਦੇ ਸਾਹਮਣੇ ਬੰਨ੍ਹਤਾ।
ਲਿਆ ਕੇ ਬੰਨ੍ਹ ਦਿਆ ਕਰਨ ਸਾਹਮਣੇ। ਉਹਨੂੰ ਤਾਂ ਉਹਦੀ ਚਿੰਤਾ ਰਿਹਾ ਕਰੇ ਵੀ ਭੈਣ ਹੁਣ ਵੀ ਖਾਊ, ਬੰਦੇ ਵੀ ਖਾਊ। ਜਦੋਂ ਬੰਦੇ ਨੂੰ ਕੋਈ ਬੰਦਾ ਹੈ, ਚਾਹੇ ਕੋਈ ਜਾਨਵਰ ਹੈ, ਕੁਛ ਵੀ ਹੈ, ਜਦੋਂ ਕਦੇ ਆਪਦੇ ਡਰ ਦੀ ਚਿੰਤਾ ਬਣ ਜੇ, ਉਹ ਨਹੀਂ ਫੁਰਦਾ। ਘਟੂ ਘਟੂ ਜੇ ਬੰਦੇ ਨੂੰ ਕੋਈ ਪਤਾ ਲੱਗ ਗਿਆ ਜਾਂ ਕਿਸੇ ਨਾਲ ਬੈਂਸ ਹੈ, ਹਰ ਵਕਤ ਉਹਨੂੰ ਰਹਿੰਦਾ ਵੀ ਭੈਣ ਦਾ ਕਿਤੇ ਟੱਕਰ ਗਿਆ ਮਾਰ ਦੂ, ਟੈਨਸ਼ਨ ਰਹੇ, ਉਹ ਵੱਧਦਾ ਨਹੀਂ।
ਟੈਨਸ਼ਨ ਰਹੇ।
ਉਹ ਉਹਦੇ ਜਦੋਂ ਪਰਾਂ ਉਹਨਾਂ ਖੁਰਾਕ ਖੁਰੂਕ ਪਾ ਕੇ ਉਹਦੇ ਸਾਹਮਣੇ ਫੇਰ ਬੰਨ੍ਹ ਦਿਆ ਕਰਨ। ਬਘਿਆੜ ਦੇ ਬਘਿਆੜ, ਹੁਣ ਤੈਨੂੰ ਪਤਾ ਬਘਿਆੜ ਤੋਂ ਬੱਕਰੇ ਨੇ ਡਰਨਾ ਹੀ ਡਰਨਾ। ਉਹਨੂੰ ਤਾਂ ਖੁਰਾਕ ਹੀ ਨਾ ਲੱਗਿਆ ਕਰੇ ਡਰਦੇ ਨੂੰ, ਖਾ ਤਾਂ ਲਿਆ ਕਰੇ, ਖੁਰਾਕ ਹੀ ਨਾ ਲੱਗਿਆ ਕਰੇ, ਡਰ ਰਿਹਾ ਕਰੇ ਹਰ ਵਕਤ ਚਿੰਤਾ। ਜਿੰਨੀ ਕੁ ਖਾਇਆ ਕਰੇ ਓਨਾ ਕੁ ਚਿੰਤਾ 'ਚ ਕਮਜ਼ੋਰਾ ਹੋਈ ਜਾਵੇ। ਓਨੇ ਹੀ ਰਿਹਾ। ਜਦੋਂ ਹੋ ਗਿਆ ਪੂਰਾ ਮਹੀਨਾ, ਸੱਦ ਲਏ ਉਹਨਾਂ ਨੇ। ਸੱਦੇ ਹੋਏ ਜਦੋਂ ਤੋਲ ਗਏ ਸਾਰੇ, ਤੋਲੀ ਗਏ ਸਾਰਿਆਂ ਦੇ, ਹੁਣ ਵਧਣੇ ਨੇ। ਕਹਿੰਦੇ ਵੀ ਇੱਕ ਘਰ ਰਹਿ ਗਿਆ। ਕਹਿੰਦੇ ਲਿਆਓ ਉਹਨਾਂ ਨੂੰ ਵੀ। ਉਹ ਵੀ ਲੈ ਗਏ। ਜਦੋਂ ਤੋਲਿਆ ਉਹ ਪੂਰਾ ਲਿਖਿਆ ਹੋਇਆ ਦੇਖਿਆ ਵੀ ਪੂਰਾ ਹੈ। ਕਹਿੰਦੇ ਇਹਨਾਂ ਦੇ ਘਰੇ ਬੀਰਬਲ ਹੈ, ਇਹਨਾਂ ਦੇ ਘਰੇ ਛਾਪਾ ਮਾਰੋ ਜਾ ਕੇ ਵੀ ਇੱਥੇ ਬੀਰਬਲ ਹੈ। ਭਾਈ ਉਹ ਦੋ ਭੇਜੇ ਬੰਦੇ ਪੁਲਿਸ ਵਾਲੇ, ਉਹਨਾਂ ਦੇ ਘਰੇ ਜਾ ਕੇ ਬਾਗੇ। ਕਹਿੰਦੇ ਵੀ ਐਂ ਦੱਸੋ ਤੁਹਾਡੇ ਘਰੇ ਕੋਈ ਬੰਦਾ ਆਇਆ ਹੋਇਆ? ਕਹਿੰਦੇ ਹਾਂ। ਕਹਿੰਦੇ ਸੱਦੋ ਫਿਰ ਉਹਨੂੰ। ਰਾਜੇ ਨੇ ਬੁਲਾਇਆ। ਹੁਣ ਉਹਦਾ ਭੇਸ ਬਦਲਾਇਆ ਹੋਇਆ ਸੀ, ਪਛਾਣ ਨਾ ਆਵੇ। ਕਹਿੰਦੇ ਆਹ ਬੰਦਾ। ਕਹਿੰਦੇ ਚਲੋ ਵੀ ਤੈਨੂੰ ਰਾਜੇ ਨੇ ਬੁਲਾਇਆ। ਕਹਿੰਦਾ ਚਲੋ, ਵਗ ਗਿਆ। ਰਾਜੇ ਨੇ ਤਾਂ ਸਿਆਣ ਲਿਆ ਉਹਦੀ ਵੀ ਉਹੀ ਹੈ। ਕਹਿੰਦਾ ਬੀਰਬਲ ਜੇ ਕਹਿੰਦਾ ਅਸੀਂ ਤੈਨੂੰ ਮਾੜਾ ਮੋਟਾ ਚੱਲ ਕਿਤੇ ਕੁਛ ਕਹੇ ਤਾਂ ਤੂੰ ਤਾਂ ਸੋਚਦਾ ਵੀ ਤੂੰ ਪਾਰ ਗਿਆ ਆਕੜ ਕੇ, ਕਿੱਡੀ ਦੂਰ ਗਏ, ਅਸੀਂ ਤੈਨੂੰ ਭਾਲਦੇ ਫਿਰਦੇ ਹਾਂ, ਵੀ ਤੂੰ ਸਾਨੂੰ ਕਹਿੰਦਾ ਵੀ ਕੋਈ ਜੇ ਕੋਈ ਗੁੱਸਾ ਕਰੇ ਦੱਸ ਦਿੰਦਾ, ਜੇ ਕੋਈ ਸਾਤੋਂ ਮਾੜੀ ਮੋਟੀ ਗਲਤੀ ਹੋ ਗਈ ਤਾਂ ਇਹ ਕੰਮ ਇਹ ਨਹੀਂ ਕਰਨਾ ਜੀ, ਤੇਰੇ ਬਿਨਾਂ ਅਸੀਂ ਕਿਵੇਂ ਬਚ ਸਕਦੇ ਹਾਂ? ਕਹਿੰਦਾ ਜੀ ਚੱਲ ਕੋਈ ਗੱਲ ਨਹੀਂ। ਕਹਿੰਦੇ ਐਂ ਦੱਸ ਵੇ ਸਾਨੂੰ ਇਹਦਾ ਵਜਨ ਤਾਂ ਕਿਵੇਂ ਰੱਖਿਆ ਪੂਰਾ? ਕਹਿੰਦਾ ਵਜਨ ਤੇ ਤੁਹਾਨੂੰ ਮੈਂ ਪੂਰਾ ਕਰਤਾ, ਹੁਣ ਤੁਸੀਂ ਕੀ ਪੁੱਛਣ ਗਿੱਛ ਕੇ ਲੈਣਾ ਵੀ ਬੱਕਰਾ ਪੂਰਾ ਹੈ ਜਿੰਨਾ ਤੁਸੀਂ ਕਹੇ। ਕਹਿੰਦੇ ਨਹੀਂ, ਤੁਹਾਨੂੰ ਦੱਸ ਵੀ ਯਾਰ ਇਹ ਕਿਵੇਂ ਪੂਰਾ ਰੱਖਿਆ, ਸਾਰੇ ਵਧ ਗਏ ਸਾਰੇ ਬਾਜ਼ਾਰ ਦੇ। ਕਹਿੰਦਾ ਪੂਰਾ ਤਾਂ ਐਂ ਰੱਖਿਆ ਵੀ ਫਿਰ ਇਹ ਜਦੋਂ ਤੁਸੀਂ ਕਿਹਾ ਪੂਰਾ ਰੱਖਣਾ ਵੀ ਦਾਣੇ ਵੀ ਚਾਰਨੇ ਨੇ। ਕਹਿੰਦੇ ਅਸੀਂ ਤਾਂ ਬਘਿਆੜ ਦਾ ਬੱਚਾ ਫੜ ਕੇ ਲਿਆਂਦਾ ਸੀ। ਮੈਂ ਕਿਹਾ ਵੀ ਬਘਿਆੜ ਦਾ ਬੱਚਾ ਫੜੋ, ਲਿਆ ਕੇ ਇਹਦੇ ਸਾਹਮਣੇ ਬੰਨ੍ਹ ਦਿਆ ਕਰੀਏ, ਜਿਹੜੀ ਇਹ ਖੁਰਾਕ ਖਾਂਦਾ ਤੀ ਇਹ ਤਾਂ ਸਾਰੀ ਨਿਕਲ ਜਾਂਦੀ ਉਹਨੂੰ ਦੇਖ ਦੇਖ ਕੇ, ਤੂੰ ਲੱਗੀ ਨਹੀਂ ਖੁਰਾਕ, ਇਹਨੂੰ ਟੈਨਸ਼ਨ 'ਚ ਰਹਿੰਦੀ ਵੀ ਮੈਨੂੰ ਹੁਣ ਵੀ ਖਾਧਾ ਬਿੰਦੇ ਵੀ ਖਾਧਾ, ਡਰੀ ਜਾ ਕਰੇ ਉਹ ਤੋਂ ਵੀ ਉਹਨੇ ਹੀ ਰਿਹਾ ਪੂਰਾ ਨਾ ਇਹ ਦਾਣੇ ਚਾਰ ਤੇ। ਕਹਿੰਦੇ ਠੀਕ ਹੈ। ਕਿਤੇ ਹੌਲੀ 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 ਫੇਰ ਕਿਤੇ ਮਾੜਾ ਮੋਟਾ ਪਰਾਂ ਉਰਾਂ ਵਗ ਗਿਆ, ਮਾੜਾ ਮੋਟਾ ਨਾਰਾਜ਼ ਹੋ ਕੇ ਗਿਆ ਹੋਇਆ। ਰਾਜਾ ਕੋਠੇ ਤੇ ਚੜ੍ਹ ਗਿਆ।
ਕੋਠੇ ਚੜ੍ਹਿਆ ਹੋਇਆ, ਇੱਧਰੋਂ ਹੁਣ ਉੱਠਿਆ ਬੱਦਲ ਇੱਧਰੋਂ ਪੂਰਾ ਪੱਛੋਂ ਦਾ, ਕਾਲੀ ਘਾਟ। ਕਾਲੀ ਘਾਟ ਜਦੋਂ ਉੱਠਦੇ ਆ ਸਾਉਣ ਦੇ ਮਹੀਨੇ 'ਚ, ਉਦੋਂ ਇਹ ਬਗਲੇ ਵੀ ਵਿੱਚ ਜ਼ਰੂਰ ਉੱਠਦੇ ਨੇ, ਚਿੱਟੇ ਚਿੱਟੇ ਸੋਹਣੇ ਵੀ ਲੱਗਦੇ ਨੇ। ਕਾਲੀ ਘਾਟ 'ਚ ਫਿਰਦੇ, ਭੱਜੇ ਫਿਰਦੇ ਨੇ। ਉਹ ਕੋਠੇ ਦੇ ਮਹਿਲਾਂ 'ਚ ਚੜ੍ਹਿਆ ਕਿਤੇ ਰਾਜਾ ਅਕਬਰ, ਕਾਲੀ ਘਾਟ ਉੱਠੀ, ਵਿੱਚ ਬਗਲੇ ਫਿਰਨ ਚਿੱਟੇ ਚਿੱਟੇ। ਬਸ ਉਹਨੇ ਕੁਛ ਨਾ ਕਿਹਾ, ਉੱਤਰ ਕੇ ਕਹਿੰਦਾ ਐਂ ਕਰੋ ਵੀ, ਵਜ਼ੀਰਾਂ ਨੂੰ ਕਹਿੰਦਾ ਭਰ ਲਿਓ, ਬੋਤੇ ਫੜਾ ਤੇ ਇੱਕ ਇੱਕ। ਹੁਣ ਸਮਝ ਨਾ ਆਵੇ ਕਿ ਵੀ ਕੀ ਭਰ ਕੇ ਲਿਆਈਏ, ਵੀ ਕੋਈ ਸਮਝ ਨਹੀਂ। ਉਹ ਭਾਈ ਵਗ ਗਏ, ਤੁਰੇ ਫਿਰਦੇ ਨੇ ਭਾਲਦੇ। ਉਹ ਫੇਰ ਵੀਰਬਲ ਉਹਨਾਂ ਨੂੰ ਟੱਕਰ ਗਿਆ, ਭੇਸ ਵਟਾਇਆ ਉਹਦਾ। ਕਹਿੰਦਾ ਓਏ ਕੀ ਕਰਦੇ ਫਿਰਦੇ ਤੁਸੀਂ ਬੋਤੇ ਜਿਹੇ ਲੱਕੇ ਤੋਂ ਭਾਈ? ਕਹਿੰਦੇ ਯਾਰ ਅਸੀਂ ਕੀ ਕਰਨਾ ਹੈ? ਕਹਿੰਦੇ ਰਾਜਾ ਸਾਨੂੰ ਕਹਿੰਦਾ ਵੀ ਭਰ ਲਿਓ। ਕਹਿੰਦੇ ਸਾਨੂੰ ਤਾਂ ਸਮਝ ਨਹੀਂ ਭਰ ਕੇ ਕੀ ਲਿਆਈਏ, ਨਾ ਦੱਸਿਆ ਕੁਛ। ਕਹਿੰਦਾ ਅੱਛਾ। ਕਹਿੰਦੇ ਉਹ ਤਾਂ ਵਜ਼ੀਰ ਬੀਰਬਲ ਹੀ ਉਹਦਾ ਜਵਾਬ ਸਵਾਲ ਦਿੰਦਾ ਸੀ, ਉਹ ਹੁਣ ਹੈ ਨਹੀਂ ਸੀ ਉੱਥੇ। ਉਹ ਇੱਧਰ ਆ ਫੇਰ ਗੁੱਸੇ ਗਾਸੇ ਹੋ ਕੇ ਆ ਗਿਆ। ਕਹਿੰਦਾ ਹੁਣ ਸਾਨੂੰ ਤਾਂ ਉਹਦੀ ਸਮਝ ਨਹੀਂ ਆਉਂਦੀ। ਕਹਿੰਦਾ ਐਂ ਕਰੋ, ਤੁਸੀਂ ਐਂ ਦੱਸੋ ਕੀ ਸਮਾਂ ਤੀ, ਕੀ ਰਾਜਾ ਕਰਦਾ ਸੀ, ਕਿਵੇਂ ਗੱਲ ਹੋਈ ਆ, ਤੁਸੀਂ ਪਹਿਲਾਂ ਮੈਨੂੰ ਦੱਸੋ। ਕਹਿੰਦੇ ਗੱਲ ਕੋਈ ਆ, ਉਹ ਤਾਂ ਕੋਠੇ ਤੇ ਚੜ੍ਹਿਆ ਖੜ੍ਹਾ ਸੀ ਰਾਜਾ ਤਾਹਾਂ ਮਹਿਲਾਂ 'ਚ। ਇੱਧਰੋਂ ਬੱਦਲ ਉੱਠਿਆ ਹੋਇਆ ਸੀ ਪੂਰਾ। ਬੱਦਲ ਉੱਠੇ, ਕਾਲੇ ਕਾਲੇ ਬੱਦਲ 'ਚ ਚਿੱਟੇ ਚਿੱਟੇ ਬਗਲੇ ਫਿਰਦੇ ਤੇ ਅਸੀਂ ਵੀ ਦੇਖੇ ਨੇ। ਇੱਕ ਉੱਤਰ ਕੇ ਕਹਿੰਦਾ ਭਰ ਲੈ, ਹੁਣ ਦੱਸ ਕੀ ਭਰੀਏ? ਕਹਿੰਦਾ ਕਲੀ। ਕਹਿੰਦਾ ਕਲੀ ਦੇ ਭਰ ਕੇ ਲੈ ਜਾਓ ਉੱਠ, ਤੁਹਾਨੂੰ ਕੋਈ ਉਹ ਰੋਕ ਟੋਕ ਕਰਦਾ, ਭਰ ਜਾਓ, ਕਲੀ ਭਰ ਲਓ। ਕੋਈ ਚਿੱਟੇ ਹੁੰਦੇ ਨੇ ਬਗਲੇ, ਕਹਿੰਦਾ ਤੁਹਾਨੂੰ ਕਲੀ ਕਿਹਾ ਵੀ ਇਹ ਚੀਜ਼ ਚਿੱਟੀ ਭਰ ਲਿਓ, ਕਹਿੰਦਾ ਜੇ ਮੈਂ ਜ਼ਿੰਮੇਦਾਰ। ਜਦੋਂ ਉਹਨਾਂ ਨੇ ਭਾਈ ਕਲੀ ਦੇ ਉੱਠ ਭਰ ਕੇ ਲੈ ਗਏ, ਕਹਿੰਦੇ ਆਹ, ਕਹਿੰਦਾ ਐਂ ਦੱਸੋ ਤੁਹਾਨੂੰ ਇਹ ਕਿਹਨੇ ਦੱਸਿਆ? ਕਹਿੰਦੇ ਜੀ ਸਾਨੂੰ ਤਾਂ ਉਹ ਇੱਕ ਬੰਦਾ ਜਿਹਾ ਟੱਕਰਿਆ ਸੀ, ਸਾਨੂੰ ਤਾਂ ਉਹਨੇ ਕਿਹਾ, ਸਾਨੂੰ ਤਾਂ ਸਮਝ ਨਹੀਂ। ਕਹਿੰਦਾ ਲਿਆਓ ਕਿੱਥੇ ਉਹ ਬੀਰਬਲ ਹੈ? ਕਹਿੰਦਾ ਉਹ ਤੋਂ ਬਿਨਾਂ ਤੁਸੀਂ ਕੋਈ ਦੱਸ ਹੀ ਨਹੀਂ ਸਕਦਾ ਸੀ। ਫੇਰ ਭਾਈ ਉਹਨੂੰ ਬੀਰਬਲ ਨੂੰ ਫੇਰ ਭਾਲ ਕੇ ਉੱਥੋਂ ਲਗਾਈ ਵੀ ਹਾਂ ਉਹ ਬੀਰਬਲ ਹੈ ਜਿੱਥੇ ਤੁਹਾਨੂੰ ਇਹ ਕਿਹਨੇ ਦੱਸਿਆ ਸਵਾਲ, ਤੁਹਾਨੂੰ ਨਹੀਂ ਆਉਂਦਾ ਸੀ। ਫੇਰ ਭਾਈ ਲਿਆ ਕੇ ਫੇਰ ਉਹਨੂੰ ਮਿੰਨਤਾਂ ਮੁੰਨਤਾਂ ਕਰਿਆ ਵੀ ਚੱਲ ਤੂੰ ਐਂ ਕਾਹਨੂੰ ਜਾਂਦਾ ਨਾ। ਬਸ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।